ਇਸ ਟਾਈਮ ਤਾਂ ਇਕੱਲਾ ਸੀ ਜੀ, ਇਹ ਕੀ ਪਤਾ ਹੁਣ ਅੱਗੇ ਕਿੰਨੇ ਜਣੇ ਖੜੇ ਹੋਣ ਜੀ ਉਹ। ਹਾਂਜੀ, ਉਸ ਟਾਈਮ ਤਾਂ ਇਕੱਲਾ ਗਿਆ ਜੀ ਲੈ ਕੇ ਬਿਠਾ ਕੇ ਮੋਟਰਸਾਈਕਲ ਤੇ।
ਕਿ ਮੇਰੇ ਲੜਕੇ ਦਾ ਜਿਹੜਾ ਹੈਗਾ ਕਿਸੇ ਨੇ ਕੁੱਟਮਾਰ ਕਰਕੇ ਕਤਲ ਕੀਤਾ।
ਹਾਂਜੀ, ਕੱਲ੍ਹ ਮਿਲੀ ਹੈ ਡੈੱਡ ਬੋਡੀ। police ਵਾਲਿਆਂ ਨੇ ਇਨਵੈਸਟੀਗੇਟ ਕਰਕੇ ਡੈੱਡ ਬੋਡੀ ਮਿਲੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Aone Media ਚੈਨਲ, ਮੈਂ ਅਵਤਾਰ ਚੰਦ ਤੋਂ ਨਾਭਾ। ਤੇ ਅੱਜ ਅਸੀਂ ਪਹੁੰਚੇ ਨਾਭਾ ਦੇ ਸਿਵਲ ਹਸਪਤਾਲ ਵਿੱਚ, ਜੋ ਬੀਤੀ ਰਾਤ ਇੱਕ ਨੌਜਵਾਨ ਦੀ ਜਿਹੜੀ ਉਹ ਡੈੱਡ ਬੋਡੀ ਮਿਲੀ ਹੈ ਸਰਕਾਰੀ ਹਸਪਤਾਲ ਦੀ ਛੱਤ ਦੇ ਉੱਪਰ। ਤੇ ਜੋ ਆਪਣੇ ਨਾਭਾ ਥਾਣਾ ਕੋਤਵਾਲੀ ਥਾਣਾ, ਉਹ ਐਸ ਐਚ ਓ ਸਾਹਿਬ ਮੌਕੇ 'ਤੇ ਪਹੁੰਚੇ ਨੇ। ਉਹਨਾਂ ਨੇ ਜਿਹੜੀ ਡੈੱਡ ਬੋਡੀ ਉਹ ਆਪਣੇ ਕਬਜ਼ੇ 'ਚ ਕਰਕੇ ਤੇ ਮੋਚਰੀ ਦੇ ਵਿੱਚ ਸਰਕਾਰੀ ਤੇ ਰਖਾ ਦਿੱਤੀ ਹੈ। ਤੇ ਐਸ ਐਮ ਓ ਸਾਹਿਬ ਨਾਲ ਵੀ ਗੱਲ ਕੀਤੀ ਗਈ ਹੈ ਸਾਡੇ ਵੱਲੋਂ, ਤੇ ਐਸ ਐਮ ਓ ਸਾਹਿਬ ਦਾ ਕਹਿਣਾ ਵੀ ਉਹਦੇ ਬਾਰੇ ਸਾਨੂੰ ਅਜੇ ਪਤਾ ਹੈ ਕਿ ਵੀ ਜਿਹੜੀ ਡੈੱਡ ਬੋਡੀ ਜਿਹੜੀ ਨੌਜਵਾਨ ਦੀ ਮਿਲੀ ਹੈ, ਉਸ ਨੂੰ ਦੇਖ ਕੇ ਆਪਾਂ ਅਸੀਂ police ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤੀ ਗਈ। ਤੇ ਅਸੀਂ ਉਹਦੇ ਐਸ ਐਸ ਓ ਸਾਹਿਬ ਨਾਲ ਵੀ ਗੱਲ ਕੀਤੀ ਗਈ, ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਹੈ ਉਹ ਘਰਦਿਆਂ ਦੇ ਬਿਆਨਾਂ ਦੇ ਥਰੂ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਸਰ ਆਪਣੇ
ਮੇਰਾ ਨਾਂ ਘੁਮੰਡਾ ਸਿੰਘ ਹੈ ਜੀ।
ਕਿਹੜੇ ਅੱਗੇ ਦੀ ਡੈੱਡ ਕਰਾ ਡੈੱਡ ਬੋਡੀ ਮਿਲੀ ਹੈ, ਕੀ ਕਾਰਨ ਹੈ ਇੱਥੇ?
ਹਾਂਜੀ, ਇਹ ਪਟਿਆਲੇ ਤੋਂ ਆ ਰਿਹਾ ਸੀਗਾ ਜੀ। ਉਹ ਮੁੰਡੇ ਨੇ ਫੋਨ ਕੀਤਾ ਰਸਤੇ 'ਚ ਇਸ ਨੂੰ, ਇਹ ਤਿੰਨ ਚਾਰ ਵਜੇ ਉੱਥੇ ਤਾਰ ਲਿਆ ਜੀ ਇਸ ਨੇ ਰੋੜੀ ਦੇ ਪੁਲਾਂ 'ਤੇ ਜੀ। ਰੋੜੀ ਦੇ ਪੁਲਾਂ ਤੋਂ ਤਾਰ ਕੇ ਉੱਥੇ ਅਸੀਂ ਲੋਕੇਸ਼ਨ ਕਢਾਈ, ਉੱਥੋਂ ਲਿਜਾਂਦਾ ਦਿਖਿਆ ਸਾਨੂੰ ਇਹ। ਉਹਨੂੰ ਇਹ ਨਹੀਂ ਪਤਾ ਕਿੱਥੇ ਲੈ ਕੇ ਗਿਆ ਕਿੱਥੇ ਨਹੀਂ। ਇਹ
ਉਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਮੁੰਡਾ ਇੱਥੇ ਪਿਆ?
ਅਸੀਂ ਲੱਭਦੇ ਫਿਰਦੇ ਸੀਗੇ ਜੀ, ਜਿੱਥੇ ਕਿੱਥੇ ਜਾਂ ਜਾਂਦਾ ਸੀ ਇਹ, ਜਿਹੜੇ ਯਾਰ ਦੋਸਤਾਂ ਲਵੇ ਉਹਨਾਂ ਲਵੇ ਗਏ, ਉਹ ਕਹਿੰਦੇ ਇੱਥੇ ਤਾਂ ਆਇਆ ਨਹੀਂ। ਫਿਰ ਅਸੀਂ ਰੋੜੀ ਦੇ ਪੁਲਾਂ ਤੋਂ ਗਏ, ਉੱਥੇ ਵੀ ਕਿਸੇ ਲਵੇ ਜਾਂਦਾ ਸੀਗਾ ਮੁੰਡੇ ਲਵੇ। ਫਿਰ ਉਹ ਮੁੰਡੇ ਨੇ ਉੱਥੋਂ ਕਢਾ ਕੇ ਦਿੱਤੀ, ਕਹਿੰਦਾ ਇੱਥੇ ਆਇਆ ਸੀਗਾ, ਕਹਿੰਦਾ ਆਹ ਮੁੰਡਾ ਲੈ ਕੇ ਗਿਆ।
ਨਾਮ ਕੀ ਹੈ ਬੇਟੇ ਦਾ ਆਪਣਾ?
ਜ਼ੋਰਾਵਰ ਸਿੰਘ ਜੀ।
ਤੇ ਆਪਣਾ ਡੈੱਡ ਬੋਡੀ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਹਸਪੀਟਲ ਚੋਂ ਮਿਲੀ ਆ, ਨਾਭਾ ਸਰਕਾਰੀ ਹਸਪੀਟਲ ਚੋਂ ਜੀ,
ਤੇ ਹੁਣ police ਕੀ ਕਾਰਵਾਈ ਕਰ ਰਹੀ ਹੈ?
ਛੱਤ ਦੇ ਉੱਪਰੋਂ ਜੀ। police ਕਾਰਵਾਈ ਕਰ ਰਹੀ ਹੈ, ਦੇਖੋ ਹੁਣ ਜੀ ਮੈਡੀਕਲ ਹੋਊਗਾ ਜੀ।
ਤੁਹਾਨੂੰ ਸ਼ੱਕ ਹੈਗਾ ਮੁੰਡੇ ਤੇ?
ਹਾਂਜੀ, ਸਾਹਿਲ ਡੋਰੀਮੋਨ ਆ, ਉਹ ਲੈ ਕੇ ਗਿਆ ਸੀਗਾ ਇਹਨੂੰ ਬਿਠਾ ਕੇ। ਸਾਨੇ ਰਿਕਾਰਡਿੰਗ ਕਢਾਈ ਹੋਈ ਹੈ ਜੀ ਪੁਲਾਂ ਤੋਂ, ਰੋੜੀ ਦੇ ਪੁਲਾਂ ਤੋਂ।
ਇਹ ਸਾਹਿਲ ਮੁੰਡਾ ਰਹਿੰਦਾ ਕਿੱਥੇ ਹੈ?
ਇਹ ਉੱਥੇ ਨਾ ਸਾਡੀ ਦੁਕਾਨ ਦੇ ਨਾਲ ਰਹਿੰਦਾ ਜੀ, ਉੱਥੇ ਡਿਪਟੀ ਮੰਗਲੇ ਦੇ ਕੁਆਟਰਾਂ 'ਚ।
ਸਾਨੂੰ ਕੀ
ਇਹ ਸਰਜੀਤ ਸਿੰਘ ਆ ਮੇਰੇ ਖਿਆਲ ਦੇ ਬਾਪ ਦਾ ਜੀ।
ਮੁੰਡਾ ਕਰਦਾ ਕੀ ਹੈ ਜੀ ਉਹ?
ਮੁੰਡਾ ਵਿਹਲਾ ਜੀ ਉਹ।
ਤੇ ਕਿੰਨੇ ਜਣੇ ਨੇ ਉਹ?
ਹਾਂਜੀ, ਇਸ ਟਾਈਮ ਤਾਂ ਇਕੱਲਾ ਸੀ ਜੀ, ਇਹ ਕੀ ਪਤਾ ਹੁਣ ਅੱਗੇ ਕਿੰਨੇ ਜਣੇ ਖੜੇ ਹੋਣ ਜੀ ਉਹ।
ਕਿੰਨੇ ਜਣੇ ਬੰਦੇ ਨੇ ਕੋਈ ਬੰਦਾ?
ਹਾਂਜੀ, ਉਸ ਟਾਈਮ ਤਾਂ ਇਕੱਲਾ ਗਿਆ ਜੀ ਉਹ ਲੈ ਕੇ ਬਿਠਾ ਕੇ ਮੋਟਰਸਾਈਕਲ ਤੇ।
ਉਹਨਾਂ ਨੂੰ
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਆਪਣੇ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਦੀ ਡੈੱਡ ਬੋਡੀ ਮਿਲੀ ਹੈ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਕੱਲ੍ਹ ਮਿਲੀ ਹੈ ਡੈੱਡ ਬੋਡੀ। police ਵਾਲਿਆਂ ਨੇ ਇਨਵੈਸਟੀਗੇਟ ਕਰਕੇ ਡੈੱਡ ਬੋਡੀ ਮਿਲੀ ਹੈ ਅਤੇ ਉਹ ਡੈੱਡ ਬੋਡੀ ਜਿਹੜੀ ਹੈਗੀ ਹੈ ਅ ਸਾਡੇ ਸਿਵਲ ਹਸਪਤਾਲ 'ਚ ਮੋਰਚਰੀ 'ਚ ਰੱਖੀ ਹੈ। ਪੋਸਟਮਾਰਟਮ ਉਹਦਾ ਅੱਜ ਹੋਣਾ ਹੈਗਾ ਅਤੇ police ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਸਭ ਨੂੰ ਪਤਾ ਲੱਗੇਗਾ।
Thank you. ਜਿਹੜੀ ਡੈੱਡ ਬੋਡੀ ਮਿਲੀ ਸਰਕਾਰੀ ਹਸਪਤਾਲ 'ਚ, ਇਹਦੇ ਬਾਰੇ ਕੀ ਕਹਿਣਾ?
ਡੈੱਡ ਬੋਡੀ ਕੱਲ੍ਹ ਆਇਆ ਸੀ ਜੀ ਮੈਸੇਜ ਹਸਪੀਟਲ ਤੋਂ ਅਤੇ ਅਸੀਂ ਮੌਕੇ 'ਤੇ ਪਹੁੰਚ ਕੇ ਪੜਤਾਲ ਕੀਤੀ ਹੈ। ਲੜਕੇ ਦੇ ਫਾਦਰ ਜਿਹਦੀ ਡੈਥ ਹੋਈ ਹੈ, ਉਹਦੇ ਫਾਦਰ ਮਿਲੇ ਨੇ ਮੌਕੇ 'ਤੇ। ਉਹਨਾਂ ਨੇ ਬਿਆਨ ਲਿਖਾਇਆ ਕਿ ਮੇਰੇ ਲੜਕੇ ਦਾ ਜਿਹੜਾ ਹੈਗਾ ਕਿਸੇ ਨੇ ਕੁੱਟਮਾਰ ਕਰਕੇ ਕਤਲ ਕੀਤਾ। ਉਹਨਾਂ ਦਾ ਅਸੀਂ ਬਿਆਨ ਦਰਜ ਕਰਕੇ ਇੱਕ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਇਹ ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਬੇਸਿਕਲੀ ਤਾਂ ਨਾਭੇ ਦਾ ਹੀ ਰਹਿਣ ਵਾਲਾ ਜੀ, ਜਸਪਾਲ ਕਲੋਨੀ ਨਾਭੇ ਦਾ ਰਹਿਣ ਵਾਲਾ। ਉਹਦੇ ਫਾਦਰ ਦੇ ਅਕੋਰਡਿੰਗ ਜਿਹੜਾ ਹੈਗਾ ਵੀ ਉਹ ਪਿਛਲੇ ਕੁਛ ਮਹੀਨਿਆਂ ਤੋਂ, ਚਾਰ ਪੰਜ ਮਹੀਨਿਆਂ ਤੋਂ ਆਪਣੇ ਸਹੁਰੇ ਘਰ ਪਟਿਆਲੇ ਰਹਿ ਰਿਹਾ ਸੀਗਾ ਅਤੇ ਹੁਣ ਉਹਨਾਂ ਨੂੰ ਮਿਲਣ ਲਈ ਆ ਰਿਹਾ ਸੀਗਾ ਨਾਭੇ।
ਉਹਦਾ ਇਸ ਤੋਂ ਅੱਗੇ ਕੀ ਕਾਰਵਾਈ ਹੋਊਗੀ?
ਪਰ ਦੋਸ਼ੀ ਦੀ ਭਾਲ ਕਰ ਰਹੇ ਹਾਂ ਜੀ, ਅਰੈਸਟ ਕਰਕੇ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।